ਗੁਰਦੁਆਰਾ ਅੰਬ ਸਾਹਿਬ ਅਸੀਂ ਪਹੁੰਚੇ ਹਾਂ ਤਾਂ ਲਗਾਤਾਰ ਹੀ ਧਰਨੇ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਆ aam aadmi party ਦੇ ਵਰਕਰਸ ਦੇ ਵੱਲੋਂ। ਬਹੁਤ ਸਾਰੇ ਮੰਤਰੀ ਇੱਥੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਚੇਤਨ ਸਿੰਘ ਜੋੜਾ ਮਾਜਰਾ ਸਣੇ ਸਾਰੇ ਦੇ ਸਾਰੇ ਉਰੇ ਜਿਹੜੇ ਮੰਤਰੀ ਮੌਜੂਦ ਨੇ, ਲਗਾਤਾਰ ਹੀ arvind kejriwal ਦੇ ਲਈ ਡਟੇ ਹੋਏ ਨੇ। ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ arvind kejriwal ਨੂੰ ਰਾਤ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਹੈ। ਲਗਾਤਾਰ ਹੀ ਉਹਨਾਂ ਦੇ ਖਿਲਾਫ ਨੌ ਸੰਮਨ ਜਾਰੀ ਹੋਏ ਸਨ। ਉਸ ਸੰਮਨ ਤੋਂ ਬਾਅਦ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ ਸੀ। ਇਸ ਨਾਲ ਹੀ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਕੈਬਨਿਟ ਮੰਤਰੀ ਉਹਨਾਂ ਦੇ ਵੱਲੋਂ ਵੀ ਰਾਤ ਨੂੰ ਕਿਹਾ ਜਾ ਰਿਹਾ ਸੀਗਾ ਕਿ ਕਿ ਆਖਿਰਕਾਰ arvind kejriwal ਨੂੰ ਕੀ ਗ੍ਰਿਫਤਾਰ ਕਿਉਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਨੌ ਸੰਮਨ ਈਡੀ ਦੇ ਵੱਲੋਂ ਪੇਸ਼ ਕੀਤੇ ਗਏ ਸਨ। ਉਹਨਾਂ ਸੰਮਨਾਂ ਤੋਂ ਬਾਅਦ ਈਡੀ ਦੇ ਵੱਲੋਂ ਕੱਲ ਜਿਹੜਾ ਹੈ arvind kejriwal ਨੂੰ ਗ੍ਰਿਫਤਾਰ ਕੀਤਾ ਗਿਆ ਹੈ ਮੋਹਾਲੀ ਦੇ। ਸਰ, ਕਿਵੇਂ ਦੇਖਦੇ ਹੋ arvind kejriwal ਦੀ ਗ੍ਰਿਫਤਾਰੀ ਨੂੰ?
ਬਹੁਤ ਮੰਦਭਾਗਾ ਹੋਇਆ ਜੀ, ਲੋਕਤੰਤਰ ਦਾ ਕਤਲ ਹੈ, ਸੰਵਿਧਾਨ ਦਾ ਕਤਲ ਹੈ।
ਜੀ ਜੀ
ਨਹੀਂ, ਇੱਧਰ ਕਿੱਧਰ ਯਾਰ, ਇੱਧਰ ਕਿੱਧਰ ਜਾਂਦੇ ਆ?
ਸਰ, ਸਰ ਪੰਜਾਬ ਦਾ ਕੀ ਅਸਰ ਪਵੇਗਾ ਇਸ ਉੱਤੇ?
ਕੋਈ ਅਸਰ ਨਹੀਂ ਜੀ, ਪੰਜਾਬ ਦੇ ਲੋਕ ਹੋਰ ਉਤਸ਼ਾਹ ਹੋਣਗੇ, ਉਹਦੇ ਬਦਲਾ ਲੈਣ ਵਾਸਤੇ ਸਾਰੀਆਂ ਵੋਟਾਂ aam aadmi party ਨੂੰ ਪਾਉਣਗੇ।
ਜੀ ਜੀ, ਤਾਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਪੋਜ਼ਿਟਿਵ ਜਾਂ ਨੈਗੇਟਿਵ ਇਫੈਕਟ ਪੈ ਰਿਹਾ ਹੈ?
ਦੇਖੋ, ਜਿਹੜਾ ਜਾਣ ਦਾ ਪੱਕੀ ਹੈ, ਇਨਕਲਾਬੀ ਬੰਦਾ ਉਹ ਜਿਹੜਾ ਜਾਣ ਤੋਂ ਨਹੀਂ ਡਰਦਾ, ਪਰੰਤੂ ਇਹਦੇ ਨਾਲ ਸਾਰਾ ਕੋਈ ਗੱਲ ਨਹੀਂ ਹੈ।
ਜੀ ਜੀ
ਅਸੀਂ ਪੰਜਾਬ ਦੇ ਲੋਕ arvind kejriwal ਦੀ ਸੋਚ ਦੇ ਨਾਲ ਆ।
ਜੀ
ਉਹ ਸਰੀਰਕ ਤੌਰ ਤੇ ਅੰਦਰ ਗਿਆ, ਸੋਚ ਉਹਦੀ ਬਾਹਰ ਹੈ।
ਜੀ, ਤੇ ਇਸ ਦੇ ਨਾਲ ਹੀ ਕੀ ਉਹ arvind kejriwal ਸਰ ਜੇਲ੍ਹ ਤੋਂ ਚਲਾਣਗੇ ਸਰਕਾਰ? ਕੀ ਸਰ, ਕੀ arvind kejriwal ਜੇਲ੍ਹ ਤੋਂ ਸਰਕਾਰ ਚਲਾਣਗੇ?
ਓਕੇ ਜੀ, ਓਕੇ, ਬਿਲਕੁਲ, ਜੇ ਫੈਸਲਾ ਕੇਜਰੀਵਾਲ ਸਾਹਿਬ ਕਰਨਗੇ ਉਹ ਵੀ ਕਹੂਗਾ।
ਲਗਾਤਾਰ ਹੀ aam aadmi party ਦੇ ਵਰਕਰਸ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸਦੀ ਹੈ ਕਿ ਆਮ arvind kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ। ਦੇਖ ਸਕਦੇ ਹਾਂ ਸ਼੍ਰੀ ਅੰਬ ਅੰਬ ਸਾਹਿਬ ਗੁਰਦੁਆਰਾ ਤੋਂ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ delhi ਸ਼ਰਾਬ ਘੁਟਾਲੇ ਮਾਮਲੇ ਨੂੰ arvind kejriwal ਨੂੰ ਰਾਤ ਗ੍ਰਿਫਤਾਰ ਕੀਤਾ। ਪੰਜਾਬ ਸਣੇ ਪੂਰੇ ਦੇਸ਼ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਲਗਾਤਾਰ ਹੀ ਮੰਤਰੀ ਨੇ ਨਾਲ ਹੀ ਐਮਐਲਏ ਜਿਹੜੇ ਨੇ ਉਹ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ। ਰੋਪੜ ਦੇ ਐਮਐਲਏ ਦਿਨੇਸ਼ ਚੱਢਾ ਸਣੇ ਬਹੁਤ ਸਾਰੇ ਮੌਜੂਦ ਨੇ, ਸਾਰਿਆਂ ਨੇ ਹੱਥਾਂ ਦੇ ਵਿੱਚ ਪੋਸਟਰ ਫੜੇ ਨੇ, ਮੈਂ ਵੀ arvind kejriwal। ਤਾਂ ਲਗਾਤਾਰ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਵੇਲੇ ਅੰਬ ਸਾਹਿਬ ਗੁਰਦੁਆਰਾ ਦੇ ਬਾਹਰ ਮੌਜੂਦ ਹੈ, ਲਗਾਤਾਰ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ।
ਅੱਜ ਜਿਹੜਾ ਰਾਤੀ ਲੋਕਤੰਤਰ ਦਾ ਘਾਣ ਕੀਤਾ ਗਿਆ ਹੈ ਮੋਦੀ ਸਰਕਾਰ ਬੀਜੇਪੀ ਵੱਲੋਂ, ਉਹਦੇ ਵਿਰੋਧ ਦੇ ਵਿੱਚ aam aadmi party ਦੇ ਸਾਰੇ ਹੀ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਵਲੰਟੀਅਰ ਆਗੂ, ਚੇਅਰਮੈਨ ਸਾਹਿਬਾਨ ਸਾਰੇ ਹੀ ਕੇਜਰੀਵਾਲ ਨੇ, ਕਿ ਕੇਜਰੀਵਾਲ ਦੀ ਸੋਚ ਹੈ, ਇੱਕ ਸੋਚ ਕੇਜਰੀਵਾਲ ਹੈ, ਲੋਕ ਕੇਜਰੀਵਾਲ ਦੀ ਸੋਚ ਦੇ ਨਾਲ ਨੇ। ਸੋ ਅੱਜ ਅਸੀਂ ਇਹ ਜਿਹੜੀ ਤਾਨਾਸ਼ਾਹੀ ਆ ਉਹਦੇ ਖਿਲਾਫ ਡਟ ਕੇ ਵਿਰੋਧ ਕਰਾਂਗੇ। ਇਹ ਤਾਂ ਗੁੰਡਾਗਰਦੀ ਜਿਹੜੀ ਹੈ, ਅੱਜ ਇਹ ਲੋਕਤੰਤਰ ਦਾ ਜਿਹੜਾ ਘਾਣ ਕੀਤਾ ਗੁੰਡਾਗਰਦੀ ਨਾਲ, ਇਹ ਤੇ ਨਾਲ ਲੋਕਾਂ ਦੇ ਦਿਲਾਂ ਵਰੁੰਦਰੇ ਗਏ ਨੇ। ਇੱਕ ਕੰਮ ਕਰਨ ਵਾਲਾ ਬੰਦਾ, ਜਿਹੜੇ ਲੋਕਾਂ ਦੇ ਕੰਮਾਂ ਦੇ ਵਿੱਚ ਤਤਪਰ ਸੀਗੇ, ਜਿਨ੍ਹਾਂ ਨੇ ਸਕੂਲ ਚੰਗੇ ਕਰਤੇ, ਜਿਨ੍ਹਾਂ ਨੇ ਹਸਪੀਟਲ ਚੰਗੇ ਕਰਤੇ, ਜਿਨ੍ਹਾਂ ਨੇ ਜਿਨ੍ਹਾਂ ਨੇ ਪੰਜਾਬ ਹਿੰਦੁਸਤਾਨ ਨੂੰ ਇੱਕ ਹਿੰਦੁਸਤਾਨ ਬਣਾਉਣ ਦੀ ਚੰਗਾ ਰੰਗਲਾ, ਜਿੱਦਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ, ਹਿੰਦੁਸਤਾਨ ਨੂੰ ਰੰਗਲਾ ਹਿੰਦੁਸਤਾਨ ਬਣਾਉਣ ਦੀ ਗੱਲ ਕਰਨ ਵਾਲੇ ਸ਼੍ਰੀ arvind kejriwal ਜੀ, ਜੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਤੇ ਇਹ ਇੱਕ ਲੋਕਤੰਤਰ ਦਾ ਘਾਣ ਹੈ।
ਜੀ, ਲਗਾਤਾਰ ਹੀ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਇੰਨੇ ਜ਼ਿਆਦਾ ਸੰਮਨ ਪੇਸ਼ ਕੀਤੇ ਹੈਗੇ, ਜੇ ਪੰਜਾਬ ਦੇ ਵਿੱਚ ਕਿਸੇ ਨੂੰ ਸੰਮਨ ਜਾਰੀ ਹੁੰਦਾ ਹੈ ਤਾਂ ਵਿਜੀਲੈਂਸ ਦੇ ਅੱਗੇ ਪੇਸ਼ ਹੁੰਦਾ ਹੈ, ਤਾਂ arvind kejriwal ਇੰਨੇ ਸੰਮਨਾਂ ਦੇ ਵਿੱਚ ਪੇਸ਼ ਕਿਉਂ ਨਹੀਂ ਹੋਏ?
ਵਿਜੀਲੈਂਸ ਦੇ ਸੰਮਨ, ਕਿਉਂਕਿ ਕੰਮਕਾਰ ਦੇ ਵਿੱਚ ਉਹਨਾਂ ਦਾ ਟਾਈਮ ਨਹੀਂ ਲੱਗਾ ਹੋਊਗਾ, ਵਿਜੀਲੈਂਸ ਦੇ ਸੰਮਨ ਆਏ, ਉਹਨਾਂ ਨੇ ਉਹਨਾਂ ਦੇ ਜਵਾਬ ਦਿੱਤੇ ਨੇ, ਜਵਾਬ ਦਿੱਤੇ ਨੇ। ਕੱਲ੍ਹ ਜੋ ਰਾਤ ਲਗਭਗ ਗਿਆਰਾਂ ਬਾਰਾਂ ਵਜੇ ਇੱਕ ਸ਼ਰੇਆਮ ਗੁੰਡਾਗਰਦੀ ਕੀਤੀ।
ਤੇ ਕਦੋਂ ਤੱਕ ਇਹ ਸੰਘਰਸ਼ ਚੱਲੇਗਾ?
ਜਦੋਂ ਤੱਕ aam aadmi party ਦੇ ਵਲੰਟੀਅਰ ਸਾਥੀ ਕਦੀ ਥੱਕਣ ਵਾਲੇ ਨਹੀਂ, ਟੁੱਟਣ ਵਾਲੇ ਨਹੀਂ। ਅਸੀਂ ਆਪਣੇ ਮਾਣਯੋਗ ਸ਼੍ਰੀ arvind kejriwal ਦੇ ਸਾਥ ਇਹ ਅਣਮਿੱਥੇ ਸਮੇਂ ਲਈ ਚੱਲੇਗਾ।
ਕੀ arvind kejriwal ਜੇਲ੍ਹ ਤੋਂ ਚਲਾਉਣਗੇ ਸਰਕਾਰ?
ਬਿਲਕੁਲ ਜੀ, ਸਾਨੂੰ ਮਾਣ ਹੈ, ਸਾਨੂੰ ਆਪਣੇ ਲੋਕਤੰਤਰਿਕ ਤਰੀਕੇ ਤੇ ਮਾਣ ਹੈ, ਸਾਨੂੰ ਜੁਡੀਸ਼ਰੀ ਤੇ ਮਾਣ ਹੈ, ਸਾਨੂੰ ਇਨਸਾਫ ਮਿਲੂਗਾ।
ਅਕਾਲੀ ਦਲ ਦੇ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ।
ਕਿ ਅਕਾਲੀ ਦਲ ਜਿਹੜਾ ਵਾ, ਉਹਨਾਂ ਦਾ ਗੱਠਜੋੜ ਹੈ ਬੀਜੇਪੀ ਦੇ ਨਾਲ, ਉਹ ਬੀਜੇਪੀ ਦੀ ਪੰਜਾਬ ਦੀ ਬੀ ਟੀਮ ਹੈ, ਇਸ ਕਰਕੇ ਉਹਨਾਂ ਨੇ ਤੇ ਕਹਿਣਾ ਹੀ ਕਹਿਣਾ।
ਦੇਖੋ, ਜੋ ਅੱਜ ਤੱਕ ਕਦੇ ਹੋਇਆ ਨਹੀਂ ਸੀ, ਸੌਰੀ, ਜੋ ਮੋਦੀ ਸਾਹਿਬ ਨੇ ਆਪਦੀ ਈਡੀ ਦਾ ਗਲਤ ਯੂਜ਼ ਕਰਕੇ ਜੋ ਅੱਜ ਨਵਾਂ ਤਸ਼ੱਦਦ ਕੀਤਾ ਹੈ, ਸੋ ਜੇ ਇੰਨਾ ਹੀ ਡਰ ਹੈ ਫਿਰ ਇਲੈਕਸ਼ਨ ਕਰਾਉਣ ਦੀ ਲੋੜ ਹੀ ਕੀ ਹੈ?
ਆਜੋ ਭਾਜੀ ਇੱਧਰ ਪਿੱਛੋਂ।
ਤੁਸੀਂ ਹਰ ਪਾਰਟੀ ਦੇ ਅਕਾਊਂਟ ਬੰਦ ਕਰਤੇ, ਹਰ ਇੱਕ ਦੂਜੇ ਨੂੰ ਤੁਸੀਂ ਇੰਨਾ ਟੌਰਚਰ ਕਰਨਾ ਸ਼ੁਰੂ ਕਰਤਾ, ਨਜਾਇਜ਼ ਕੇਸ ਪਾਉਣੇ ਸ਼ੁਰੂ ਕਰਤੇ। ਸੋ ਮੈਂ ਸਮਝਦਾ ਫਿਰ ਦੇਸ਼ ਦੀ ਡੈਮੋਕ੍ਰੇਸੀ ਕਿੱਥੇ ਚਲੀ ਗਈ? ਸੋ ਕੋਈ ਨਹੀਂ, ਸਮਾਂ ਬਹੁਤ ਵੱਡੀ ਚੀਜ਼ ਹੈ। arvind kejriwal ਨੂੰ ਤੁਸੀਂ ਅੰਦਰ ਦੇ ਸਕਦੇ ਹੋ, ਪਰ ਉਹਦੀ ਸੋਚ ਨੂੰ, ਉਹਦੇ ਕੰਮ ਨੂੰ ਤੁਸੀਂ ਕਦੇ ਅੰਦਰ ਨਹੀਂ ਦੇ ਸਕਦੇ। ਸੋ ਜਿਸ ਤਰ੍ਹਾਂ ਉਹਨਾਂ ਨੇ ਰਾਜਨੀਤੀ ਵਿੱਚ ਨਵਾਂ ਮੋੜ ਲਿਆਂਦਾ, ਹਰ ਬੰਦੇ ਨੂੰ ਮੌਕਾ ਦਿੱਤਾ, ਨਵੇਂ ਨਵੇਂ ਲੋਕਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ, ਇਹੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਸੋ ਮੈਂ ਸਮਝਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤਾਨਾਸ਼ਾਹੀ ਜ਼ਿਆਦਾ ਸਮਾਂ ਨਹੀਂ ਚੱਲਦੀ।
ਜੀ, ਤਾਂ ਲਗਾਤਾਰ ਹੀ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਲਗਾਤਾਰ ਹੀ ਲੋਕ ਕਹਿ ਰਹੇ ਨੇ ਕਿ ਅਸੀਂ ਜਿਹੜਾ ਹੈ ਸੰਘਰਸ਼ ਉਦੋਂ ਤੱਕ ਕਰਾਂਗੇ ਜਦੋਂ ਤੱਕ arvind kejriwal ਨੂੰ ਰਿਹਾ ਨਹੀਂ ਕੀਤਾ ਜਾਂਦਾ। ਕਿਵੇਂ ਦੇਖਦੇ ਹੋ ਕਿ arvind kejriwal ਨੂੰ ਗ੍ਰਿਫਤਾਰ ਕੀਤਾ ਗਿਆ, ਇੰਨੇ ਸਾਰੇ ਸੰਮਨ ਉਹਨਾਂ ਦੇ ਖਿਲਾਫ ਜਾਰੀ ਹੋਏ ਸਨ?
ਦੇਖੋ, ਬੀਜੇਪੀ ਬਦਲਾਖੋਰੀ ਦੀ ਰਾਜਨੀਤੀ ਤੇ ਚੱਲ ਰਹੀ ਹੈ। ਜੋ ਈਡੀ ਹੈ, ਉਹ ਮੋਦੀ ਦਾ ਹੱਥ ਠੋਕਾ ਬਣ ਕੇ ਅੱਜ ਇਸ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੋਕਾਂ ਨੂੰ ਦਬਾਇਆ ਜਾ ਰਿਹਾ, ਜਿਸ ਤਰੀਕੇ ਨਾਲ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਲੈਕਸ਼ਨ ਨੇੜੇ ਆ ਔਰ ਇਲੈਕਸ਼ਨ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਦਾਂ ਜਿਹੜਾ ਹੈਗਾ ਇਹ ਜਿਹੜਾ ਹੱਕ ਸੱਚ ਦਾ ਕਾਫਲਾ ਇਦਾਂ ਰੁਕਣ ਵਾਲਾ ਨਹੀਂ। ਕਦੇ ਵੀ ਦਬਾਇਆਂ ਤੋਂ ਅਸੀਂ ਦਬਣ ਵਾਲੇ ਨਹੀਂ। ਇੱਕ ਨੂੰ ਤੁਸੀਂ ਫੜੋਗੇ, ਹਜ਼ਾਰਾਂ, ਲੱਖਾਂ, ਕਰੋੜਾਂ ਜਿਹੜੇ ਕੇਜਰੀਵਾਲ ਉਹ ਪੈਦਾ ਹੋਣਗੇ। ਅੱਜ ਇਸ ਸੋਚ ਨੂੰ ਬਚਾਉਣ ਦੀ ਲੋੜ ਹੈ ਔਰ ਅਸੀਂ ਇਹ ਘਰ ਘਰ ਦੇ ਵਿੱਚ ਜਾ ਕੇ ਹੀ ਨਾਅਰਾ ਦੇਵਾਂਗੇ ਔਰ ਇਹ ਬੀਜੇਪੀ ਨੂੰ ਝੁਕਣਾ ਪਏਗਾ।
ਜੀ, ਤਾਂ ਲਗਾਤਾਰ ਹੀ ਧਰਨਾ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ ਕੇਂਦਰ ਦੇ ਖਿਲਾਫ। ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਈਡੀ ਦੀ ਵਰਤੋਂ ਕਰਕੇ ਲਗਾਤਾਰ ਹੀ ਵਿਰੋਧੀ ਧਿਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਮੰਤਰੀ ਜਿਹੜੇ ਨੇ ਇੱਥੇ ਮੌਜੂਦ ਹੈ। ਪੰਜਾਬ ਸਣੇ ਦੇਸ਼ ਭਰ ਦੇ ਵਿੱਚ aam aadmi party ਦੇ ਵਰਕਰ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਲਗਾਤਾਰ ਹੀ ਇਹ ਕਿਹਾ ਜਾ ਰਿਹਾ ਹੈ ਕਿ ਸਾਰੇ ਕਹਿ ਰਹੇ ਨੇ, ਮੈਂ ਵੀ ਕੇਜਰੀਵਾਲ, ਮੈਂ ਵੀ ਕੇਜਰੀਵਾਲ, ਤੇ ਉੱਥੇ ਹੀ ਇਹ ਕਿਹਾ ਜਾ ਰਿਹਾ ਹੈ ਕਿ ਕੇਂਦਰ ਦੇ ਵੱਲੋਂ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਵਿਰੋਧੀ ਧਿਰ ਨੂੰ ਕੀਤੀ ਜਾ ਰਹੀ ਹੈ। ਲਗਾਤਾਰ ਲੋਕ ਝੰਡੇ ਲੈ ਕੇ ਇੱਥੇ ਮੌਜੂਦ ਹਨ ਤੇ ਕਿਹਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਮੰਤਰੀ ਜਿਹੜੇ ਆ ਮੌਜੂਦ ਨੇ।